ਅਕਸਰ ਆਪਾਂ ਦੇਖਿਆ, ਜੇ ਕਿਤੇ ਪ੍ਰਮਾਤਮਾ ਦੀ ਨਿਗਾਹ ਸਿੱਧੀ ਹੋਵੇ ਤਾਂ ਕੱਖਾਂ ਤੋਂ ਬੰਦਾ ਲੱਖਾਂ ਦਾ ਹੋ ਜਾਂਦਾ, ਪਰ ਜੇ ਕਿਤੇ ਪਰਿਵਾਰ ਉੱਤੇ ਸਾੜ ਸਤੀ ਚੱਲ ਪਵੇ ਤਾਂ ਜੋ ਕਰੋੜਪਤੀ ਵੀ ਬੰਦਾ ਉਹ ਵੀ ਰੋਡਾਂ ਤੇ ਆ ਜਾਂਦਾ। ਇਸੇ ਤਰ੍ਹਾਂ ਇੱਕ ਕਰੋੜਪਤੀ ਮਾਲਕ ਦੇ ਨਾਲ ਹੋਇਆ, ਜੋ ਕਿਸੇ ਟਾਈਮ ਮਹਿੰਗੀਆਂ ਗੱਡੀਆਂ ਦੇ ਵਿੱਚ ਅਤੇ ਮਹਿੰਗੇ ਘਰਾਂ ਦੇ ਵਿੱਚ ਰਹਿੰਦਾ ਸੀ। ਇਸ ਤੋਂ ਬਾਅਦ ਉਸ 'ਤੇ ਐਸੇ ਮਾੜੇ ਦਿਨ ਸ਼ੁਰੂ ਹੋਏ ਕਿ ਉਹ ਇੱਕ ਦਿਨ ਕਿਰਾਏ ਦੇ ਮਕਾਨ 'ਤੇ ਆ ਗਿਆ ਅਤੇ ਇਸ ਤੋਂ ਬਾਅਦ ਉਸਦਾ ਪੂਰਾ ਪਰਿਵਾਰ ਇਸ ਦੁਨੀਆ ਨੂੰ ਅਲਵਿਦਾ ਕਹਿ ਜਾਂਦਾ ਹੈ। ਸੁਸਾਈਡ ਕਰਕੇ ਉਹ ਆਪਣੇ ਪੂਰੇ ਪਰਿਵਾਰ ਨੂੰ ਖਤਮ ਕਰ ਦਿੰਦਾ। ਕੌਣ ਆ ਉਹ ਕਰੋੜਪਤੀ, ਕਿੱਥੋਂ ਦਾ ਰਹਿਣ ਵਾਲਾ, ਅੱਜ ਦੀ ਇਸ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ। ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਮੇਰਾ ਨਾਮ ਦੀਪ ਆ। ਅੱਜ ਦੀ ਜੋ ਸੱਚੀ ਘਟਨਾ ਇਹ Panchkula Haryana ਦੀ ਹੈ। ਪੰਚਕੂਲਾ ਦਾ 27 ਸੈਕਟਰ, ਜਿੱਥੋਂ ਦਾ ਰਹਿਣ ਵਾਲਾ ਪ੍ਰਵੀਨ ਮਿੱਤਲ। ਰਾਤ ਦਾ ਟਾਈਮ ਸੀ, ਰਾਤ ਦੇ ਤਕਰੀਬਨ 10:15 ਹੋਏ ਵੇ ਸੀ ਤਾਂ ਇੱਕ ਖਾਲੀ ਪਲਾਟ ਦੇ ਵਿੱਚ ਇੱਕ ਗੱਡੀ ਖੜ੍ਹੀ ਸੀ। ਰਾਤ ਦੇ ਟਾਈਮ ਉੱਥੋਂ ਦੀ ਲੰਘ ਰਹੇ ਇੱਕ ਵਿਅਕਤੀ ਦੀ ਨਿਗਾਹ ਉਸ ਗੱਡੀ 'ਤੇ ਜਿਵੇਂ ਹੀ ਪੈਂਦੀ ਹੈ ਤਾਂ ਉਸ ਗੱਡੀ ਦੇ ਕੋਲ ਜਾਂਦਾ। ਉਹ ਦੇਖਦਾ ਕਿ ਉਸ ਗੱਡੀ ਦੇ ਸ਼ੀਸ਼ਿਆਂ ਨੂੰ ਤੌਲੀਏ ਦੇ ਨਾਲ ਢਕਿਆ ਹੋਇਆ ਸੀ। ਉਸ ਨੂੰ ਕੁਝ ਸ਼ੱਕ ਹੁੰਦਾ ਤਾਂ ਉਹ ਗੱਡੀ ਦੀ ਡਰਾਈਵਰ ਸੀਟ ਦੇ ਵੱਲ ਚਲਾ ਜਾਂਦਾ। ਜਿਵੇਂ ਹੀ ਉਹ ਅੱਗੇ ਜਾ ਕੇ ਡਰਾਈਵਰ ਨੂੰ ਪੁੱਛਦਾ ਵੀ ਤੁਸੀਂ ਇੱਥੇ ਕਿਸ ਵਜ੍ਹਾ ਨਾਲ ਖੜ੍ਹੇ ਹੋ, ਤਾਂ ਅੱਗੋਂ ਡਰਾਈਵਰ ਕਹਿੰਦਾ ਵੀ ਅਸੀਂ ਇੱਥੇ ਪੰਚਕੂਲਾ ਘੁੰਮਣ ਦੇ ਲਈ ਆਏ ਹੋਏ ਸੀ। ਤਾਂ ਇਸ ਤੋਂ ਬਾਅਦ ਉਹ ਡਰਾਈਵਰ ਇਹ ਵੀ ਕਹਿੰਦਾ ਕਿ ਪਿੱਛੇ ਮੇਰਾ ਪੂਰਾ ਪਰਿਵਾਰ ਸੌਂ ਰਿਹਾ। ਜਿਵੇਂ ਹੀ ਉਹ ਵਿਅਕਤੀ ਪਿਛਲੀਆਂ ਸੀਟਾਂ 'ਤੇ ਨਿਗਾਹ ਮਾਰਦਾ ਤਾਂ ਉਹ ਕੀ ਦੇਖਦਾ, ਬੱਚੇ ਅਤੇ ਬਜ਼ੁਰਗ, ਇੱਕ ਔਰਤ ਉਸ ਗੱਡੀ ਦੇ ਵਿੱਚ ਬੇਹੋਸ਼ ਹਾਲਤ ਦੇ ਵਿੱਚ ਪਏ ਸੀ। ਉਹਨਾਂ ਨੇ ਇੱਕ ਦੂਜੇ ਉੱਤੇ ਉਲਟੀਆਂ ਕੀਤੀਆਂ ਹੋਈਆਂ ਸੀ। ਇਹ ਦੇਖਦੇ ਹੀ ਉਸ ਵਿਅਕਤੀ ਨੂੰ ਸ਼ੱਕ ਹੁੰਦਾ ਅਤੇ ਉਹ ਰੌਲਾ ਪਾਉਣਾ ਸ਼ੁਰੂ ਕਰ ਦਿੰਦਾ। ਇਸ ਤੋਂ ਬਾਅਦ ਆਸ-ਪਾਸ ਦੇ ਲੋਕ ਨੇ ਜਿਹੜੇ ਉਹ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ ਨੇ ਅਤੇ ਫਿਰ ਪੁਲਿਸ ਨੂੰ ਕਾਲ ਕੀਤੀ ਜਾਂਦੀ ਹੈ, ਪੁਲਿਸ ਨੂੰ ਦੱਸਿਆ ਜਾਂਦਾ। ਤਕਰੀਬਨ 45 ਮਿੰਟਾਂ ਬਾਅਦ ਉਸ ਜਗ੍ਹਾ 'ਤੇ ਪੁਲਿਸ ਪਹੁੰਚਦੀ ਹੈ।
ਅਤੇ ਉਹਨਾਂ ਸੱਤੇ ਵਿਅਕਤੀਆਂ ਨੂੰ ਹਸਪੀਟਲ ਦੇ ਵਿੱਚ ਲੈ ਕੇ ਜਾਇਆ ਜਾਂਦਾ। ਅੱਗੇ ਜਾਂਦਿਆਂ ਹੀ ਡਾਕਟਰ ਉਹਨਾਂ ਦਾ ਚੈੱਕਅਪ ਕਰਦੇ ਨੇ ਅਤੇ ਉਹ ਦੱਸਦੇ ਨੇ ਕਿ ਇਹ ਸੱਤੇ ਦੇ ਸੱਤੇ ਜਾਣੇ ਮਰ ਚੁੱਕੇ ਨੇ। ਇਸ ਤੋਂ ਬਾਅਦ ਡਾਕਟਰ ਇਹ ਵੀ ਦੱਸਦੇ ਨੇ ਕਿ ਇਹਨਾਂ ਸੱਤਾਂ ਜੀਆਂ ਨੇ ਕੋਈ ਜ਼ਹਿਰੀਲੀ ਚੀਜ਼ ਨਿਗਲ ਲਈ ਹੈ, ਇਸ ਕਰਕੇ ਇਹਨਾਂ ਸੱਤਾਂ ਜਣਿਆਂ ਦੀ ਮੌਤ ਹੋ ਚੁੱਕੀ ਹੈ। ਇਸ ਤੋਂ ਬਾਅਦ ਫਿਰ ਪੁਲਿਸ ਇਸ ਕੇਸ ਦੀ ਇਨਵੈਸਟੀਗੇਸ਼ਨ ਕਰਦੀ ਹੈ। ਫੋਰੈਂਸਿਕ ਟੀਮ ਅਤੇ ਪੁਲਿਸ ਫਿਰ ਉਸ ਘਟਨਾ ਵਾਲੀ ਜਗ੍ਹਾ 'ਤੇ ਪਹੁੰਚਦੀ ਹੈ ਜਿਸ ਜਗ੍ਹਾ 'ਤੇ ਇਹ ਕਾਂਡ ਵਾਪਰਿਆ ਸੀ। ਉਸ ਜਗ੍ਹਾ 'ਤੇ ਖੜ੍ਹੀ ਗੱਡੀ ਦੀ ਫਿਰ ਤਲਾਸ਼ੀ ਲਈ ਜਾਂਦੀ ਹੈ। ਜਿਵੇਂ ਹੀ ਉਸ ਗੱਡੀ ਦੀ ਪੁਲਿਸ ਤਲਾਸ਼ੀ ਕਰਦੀ ਹੈ ਤਾਂ ਉਸ ਦੇ ਵਿੱਚੋਂ ਦੋ ਸੁਸਾਈਡ ਨੋਟਸ ਮਿਲਦੇ ਨੇ। ਜਿਵੇਂ ਹੀ ਉਹਨਾਂ ਨੋਟਸਾਂ ਨੂੰ ਪੜ੍ਹਿਆ ਜਾਂਦਾ ਤਾਂ ਉਹਦੇ ਵਿੱਚ ਲਿਖਿਆ ਹੋਇਆ ਸੀ ਕਿ ਅਸੀਂ ਸਾਰਾ ਪਰਿਵਾਰ ਖੁਦਕੁਸ਼ੀ ਕਰ ਰਹੇ ਹਾਂ ਕਿਉਂਕਿ ਅਸੀਂ ਬਹੁਤ ਜ਼ਿਆਦਾ ਕਰਜ਼ਾ ਦੇਣਾ ਸੀ। ਕੁਝ ਫਾਈਨੈਂਸਰ ਸਾਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰ ਰਹੇ ਨੇ ਅਤੇ ਉਹ ਸਾਨੂੰ ਮਾਰਨ ਦੀ ਧਮਕੀ ਦੇ ਰਹੇ ਨੇ, ਸਾਡੇ ਪਰਿਵਾਰ ਨੂੰ ਖਤਮ ਕਰਨ ਦੀ ਧਮਕੀ ਦੇ ਰਹੇ ਨੇ। ਇਸ ਤੋਂ ਬਾਅਦ ਅਸੀਂ ਪਰੇਸ਼ਾਨ ਹੋ ਕੇ ਇਹ ਕਦਮ ਚੁੱਕ ਰਹੇ ਹਾਂ। ਸੁਸਾਈਡ ਨੋਟ ਮੁਤਾਬਕ ਪਤਾ ਲੱਗਿਆ ਕਿ ਇਸ ਵਿਅਕਤੀ ਦਾ ਨਾਮ ਪ੍ਰਵੀਨ ਮਿੱਤਲ ਸੀ, ਜੋ ਕਿ ਪੰਚਕੂਲਾ ਦਾ ਰਹਿਣ ਵਾਲਾ ਸੀ। ਪਹਿਲਾਂ ਇਹ ਦੇਹਰਾਦੂਨ ਦੇ ਵਿੱਚ ਰਹਿੰਦਾ ਸੀ, ਇਸ ਤੋਂ ਬਾਅਦ ਇਹ ਪੰਚਕੂਲਾ ਦੇ ਵਿੱਚ ਆ ਕੇ ਰਹਿਣ ਲੱਗਦਾ ਹੈ। ਕਿਸੇ ਟਾਈਮ ਪ੍ਰਵੀਨ ਮਿੱਤਲ ਨੇ ਇੱਕ ਸਕ੍ਰੈਪ ਦੀ ਫੈਕਟਰੀ ਲਗਾਈ ਸੀ ਬੈਂਕ ਤੋਂ ਕਰਜ਼ਾ ਲੈ ਕੇ ਅਤੇ ਫੈਕਟਰੀ ਥੋੜ੍ਹੇ ਟਾਈਮ ਬਾਅਦ ਘਾਟੇ ਦੇ ਵਿੱਚ ਚਲੀ ਜਾਂਦੀ ਹੈ। ਇਸ ਤੋਂ ਬਾਅਦ ਉਹ ਬੈਂਕ ਦਾ ਕਰਜ਼ਾ ਨਹੀਂ ਮੋੜ ਪਾਉਂਦਾ। ਜਦੋਂ ਕਰਜ਼ਾ ਨਹੀਂ ਮੁੜਦਾ ਤਾਂ ਉਹ ਫਿਰ ਬੈਂਕ ਦਾ ਫਰਾਡ ਹੋ ਜਾਂਦਾ। ਇਸ ਤੋਂ ਬਾਅਦ ਫਿਰ ਉਹ ਕੁਝ ਫਾਈਨੈਂਸਰਾਂ ਦੇ ਨਾਲ ਸੰਪਰਕ ਦੇ ਵਿੱਚ ਆਉਂਦਾ ਅਤੇ ਉਹਨਾਂ ਤੋਂ ਉਹ ਮੋਟੀ ਰਕਮ ਕਰਜ਼ੇ ਦੇ ਵਿੱਚ ਲੈਂਦਾ। ਜਿਵੇਂ ਜਿਵੇਂ ਸਮਾਂ ਲੰਘਦਾ ਜਾਂਦਾ ਤਾਂ ਉਹਦਾ ਜਿਹੜਾ ਕੰਮਕਾਰ ਆ ਉਹ ਹੋਰ ਵੀ ਜ਼ਿਆਦਾ ਠੰਡਾ ਪੈਂਦਾ ਜਾਂਦਾ। ਇਸ ਤੋਂ ਬਾਅਦ ਉਹ ਬਹੁਤ ਜ਼ਿਆਦਾ ਪਰੇਸ਼ਾਨ ਰਹਿਣ ਲੱਗ ਜਾਂਦਾ। ਇੱਧਰੋਂ ਜਿਹੜੇ ਫਾਈਨੈਂਸਰ ਸੀਗੇ ਉਹ ਉਸ ਤੋਂ ਕਿਸ਼ਤਾਂ ਮੰਗਦੇ ਸੀ, ਵਾਰ-ਵਾਰ ਉਸਨੂੰ ਫੋਨ ਕਰਕੇ ਕਹਿੰਦੇ ਸੀ ਕਿ ਤੂੰ ਸਾਨੂੰ ਪੈਸੇ ਪੇ ਕਰ, ਪਰ ਪ੍ਰਵੀਨ ਕੁਮਾਰ ਦਾ ਕੰਮ ਇੰਨਾ ਵਧੀਆ ਨਹੀਂ ਚੱਲ ਰਿਹਾ ਸੀ ਅਤੇ ਉਹ ਪੈਸੇ ਪੇ ਨਹੀਂ ਕਰ ਪਾ ਰਿਹਾ ਸੀ। ਇਸ ਤੋਂ ਬਾਅਦ ਉਸਨੇ ਦੁਖੀ ਹੋ ਕੇ ਇਹ ਕਦਮ ਚੁੱਕਿਆ। ਇਸ ਤੋਂ ਬਾਅਦ ਪੁਲਿਸ ਇਸ ਕੇਸ ਦੀ ਇਨਵੈਸਟੀਗੇਸ਼ਨ ਦੇ ਵਿੱਚ ਜੁੜ ਜਾਂਦੀ ਹੈ, ਕਿਉਂਕਿ ਪੁਲਿਸ ਨੂੰ ਇੱਕ ਪਾਸੇ ਤਾਂ ਇਹ ਲੱਗ ਰਿਹਾ ਸੀ ਕੋਈ ਕਤਲ ਦਾ ਮਾਮਲਾ, ਪਰ ਦੂਸਰੇ ਪਾਸੇ ਜਦੋਂ ਸੁਸਾਈਡ ਨੋਟਸ ਮਿਲਦੇ ਨੇ ਤਾਂ ਉਹਨਾਂ ਤੋਂ ਪਤਾ ਲੱਗਦਾ ਕਿ ਇਹਨਾਂ ਮੌਤਾਂ ਦੀ ਵਜ੍ਹਾ ਕੁਝ ਹੋਰ ਹੀ ਹੈ। ਪਰ ਜਦੋਂ ਪੁਲਿਸ ਇਹਨਾਂ ਦੇ ਪਰਿਵਾਰ ਵਾਲਿਆਂ ਨਾਲ ਸੰਪਰਕ ਕਰਦੀ ਹੈ, ਜਾਣੀ ਕਿ ਪ੍ਰਵੀਨ ਮਿੱਤਲ ਦੇ ਭਤੀਜੇ ਅੰਕਿਤ ਨਾਲ ਗੱਲਬਾਤ ਕੀਤੀ ਜਾਂਦੀ ਹੈ, ਤਾਂ ਉਹ ਦੱਸਦਾ ਕਿ 2007 ਅਤੇ 8 ਦੇ ਵਿੱਚ ਚਾਚਾ ਬਹੁਤ ਜ਼ਿਆਦਾ ਕਰਜ਼ਈ ਸੀ, ਉਹਨਾਂ ਨੇ ਬਹੁਤ ਜ਼ਿਆਦਾ ਕਰਜ਼ਾ ਦੇਣਾ ਸੀ ਉਸ ਟਾਈਮ, ਪਰ ਉਹਨਾਂ ਨੇ ਉਸ ਟਾਈਮ ਇਹ ਕਦਮ ਨਹੀਂ ਚੁੱਕਿਆ। ਹੁਣ ਤਾਂ ਇਸਦੀ ਕੋਈ ਵਜ੍ਹਾ ਹੀ ਨਹੀਂ ਬਣਦੀ। ਇਸ ਤੋਂ ਬਾਅਦ ਪ੍ਰਵੀਨ ਦੇ ਸਹੁਰੇ ਨਾਲ ਵੀ ਗੱਲਬਾਤ ਕੀਤੀ ਜਾਂਦੀ ਹੈ। ਉਹਨਾਂ ਨੇ ਇਹ ਦੱਸਿਆ ਕਿ ਪ੍ਰਵੀਨ ਥੋੜ੍ਹਾ ਮੋਟਾ ਮਾਨਸਿਕ ਪਰੇਸ਼ਾਨ ਚੱਲ ਰਿਹਾ ਸੀ, ਕਿਉਂਕਿ ਉਸਨੇ ਬੈਂਕ ਦਾ ਅਤੇ ਕੁਝ ਫਾਈਨੈਂਸਰਾਂ ਦਾ ਕਰਜ਼ਾ ਦੇਣਾ ਸੀ। ਅਤੇ ਪਰਿਵਾਰ ਵਾਲਿਆਂ ਨੇ ਵੀ ਦੱਸਿਆ ਕਿ 20-25 ਦਿਨ ਪਹਿਲਾਂ ਹੀ ਪ੍ਰਵੀਨ ਇੱਕ ਕਿਰਾਏ ਦੇ ਮਕਾਨ ਦੇ ਵਿੱਚ ਰਹਿਣ ਲੱਗਿਆ ਸੀ ਅਤੇ ਉਹਨਾਂ ਨੇ ਪੁਲਿਸ ਨੂੰ ਕਿਹਾ ਕਿ ਇਸ ਕੇਸ ਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਆ ਤਾਂ ਕਿ ਜੋ ਦੋਸ਼ੀ ਨੇ ਉਹਨਾਂ ਦਾ ਪਤਾ ਲੱਗ ਸਕੇ। ਇਸ ਤੋਂ ਬਾਅਦ ਪੁਲਿਸ ਪ੍ਰਵੀਨ ਮਿੱਤਲ ਦੇ ਫੋਨ ਕਾਲ ਦੀ CDR ਕਢਵਾਉਂਦੀ ਹੈ ਤਾਂ ਕਿ ਪਤਾ ਲੱਗ ਸਕੇ ਕਿਸ ਫਾਈਨੈਂਸਰ ਨੇ ਪ੍ਰਵੀਨ ਮਿੱਤਲ ਨੂੰ ਧਮਕੀ ਦਿੱਤੀ ਹੈ ਜਾਂ ਫਿਰ ਇਸ ਦੇ ਪਿੱਛੇ ਕੋਈ ਵਜ੍ਹਾ ਹੋਰ ਹੈ, ਕਿਉਂਕਿ ਬਹੁਤ ਸਾਰੇ ਕੇਸਾਂ ਦੇ ਵਿੱਚ ਮੌਤ ਦੀ ਵਜ੍ਹਾ ਕੋਈ ਹੋਰ ਨਿਕਲ ਆਉਂਦੀ ਹੈ। ਇਸ ਕਰਕੇ ਪੁਲਿਸ ਨੇ ਪੂਰੀ ਇਨਵੈਸਟੀਗੇਸ਼ਨ ਆ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ। ਪੁਲਿਸ ਉਸ ਦੇ ਆਸ-ਪਾਸ ਦੇ ਏਰੀਏ ਦੇ CCTV ਕੈਮਰੇ ਵੀ ਖੰਗਾਲ ਰਹੀ ਹੈ ਤਾਂ ਕਿ ਜੋ ਵੀ ਕਾਤਲ ਹੋਵੇ ਉਸ ਨੂੰ ਫੜਿਆ ਜਾ ਸਕੇ। ਫਿਲਹਾਲ ਪੁਲਿਸ ਇਸ ਕੇਸ ਦੀ ਇਨਵੈਸਟੀਗੇਸ਼ਨ ਕਰ ਰਹੀ ਹੈ। ਪ੍ਰਵੀਨ ਮਿੱਤਲ ਦੇ ਪਰਿਵਾਰ ਵੱਲੋਂ ਅਚਾਨਕ ਇਸ ਤਰ੍ਹਾਂ ਦਾ ਕਦਮ ਚੁੱਕਣਾ ਇੱਕ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਪੁਲਿਸ ਅਤੇ ਫੋਰੈਂਸਿਕ ਟੀਮ ਇਸ ਕੇਸ ਦੀ ਬਰੀਕੀ ਦੇ ਨਾਲ ਜਾਂਚ ਕਰ ਰਹੀ ਹੈ। ਪੁਲਿਸ ਨੇ ਕਿਹਾ ਜੋ ਵੀ ਦੋਸ਼ੀ ਹੋਵੇਗਾ ਉਸ ਨੂੰ ਨਹੀਂ ਬਖਸ਼ਿਆ ਜਾਵੇਗਾ ਅਤੇ ਜੋ ਵੀ ਨਿਕਲ ਕੇ ਸਾਹਮਣੇ ਆਵੇਗਾ ਉਹ ਪਬਲਿਕ ਦੇ ਸਾਹਮਣੇ ਦੱਸਿਆ ਜਾਵੇਗਾ। ਸੋ ਦਰਸ਼ਕੋ, ਇਸ ਘਟਨਾ ਬਾਰੇ ਦੱਸਣਾ ਸਾਡਾ ਇੱਕੋ ਇੱਕ ਮਕਸਦ ਹੁੰਦਾ ਤਾਂ ਕਿ ਹਰ ਇੱਕ ਘਟਨਾ ਤੋਂ ਕੁਝ ਨਾ ਕੁਝ ਸਿੱਖਿਆ ਜਾਵੇ। ਜ਼ਿੰਦਗੀ ਦੇ ਵਿੱਚ ਘਾਟੇ ਵਾਧੇ ਚੱਲਦੇ ਰਹਿੰਦੇ ਨੇ। ਜ਼ਿੰਦਗੀ ਦੇ ਵਿੱਚ ਕਦੇ ਬੰਦਾ ਪੌੜੀਆਂ ਚੜ੍ਹ ਜਾਂਦਾ ਹੈ ਤੇ ਕਦੇ ਡਿੱਗ ਪੈਂਦਾ। ਇਸ ਕਰਕੇ ਕਦੇ ਵੀ ਜ਼ਿੰਦਗੀ ਦੇ ਵਿੱਚ ਘਬਰਾਉਣਾ ਨਹੀਂ ਚਾਹੀਦਾ। ਸਦਾ ਬੰਦੇ ਦੇ ਹਾਲਾਤ ਮਾੜੇ ਵੀ ਨਹੀਂ ਰਹਿੰਦੇ ਤੇ ਸਦਾ ਬੰਦੇ ਦੀਆਂ ਚੜ੍ਹਾਈਆਂ ਵੀ ਨਹੀਂ ਰਹਿੰਦੀਆਂ। ਇਸ ਕਰਕੇ ਆਪਣੀ ਜ਼ਿੰਦਗੀ ਨੂੰ ਖੁਸ਼ ਹੋ ਕੇ ਜਿਉਣਾ ਚਾਹੀਦਾ। ਸੋ ਦਰਸ਼ਕੋ, ਤੁਹਾਡੇ ਇਸ ਸੱਚੀ ਘਟਨਾ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਸਾਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਆ ਕਰੋ। ਸੋ ਇਸ ਤਰ੍ਹਾਂ ਦੀਆਂ ਹੋਰ ਕ੍ਰਾਈਮ News ਦੇਖਣ ਦੇ ਲਈ ਤੁਸੀਂ ਦੇਖਦੇ ਰਹੋ Punjab Touch.